ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਕਿਉਂਕਿ ਇਸ ਨਾਲ ਨਾ ਤਾਂ ਤੁਹਾਨੂੰ ਫੈਬਰਿਕ ਬਾਰੇ ਕੁਝ ਵੀ ਪਤਾ ਚੱਲਦਾ ਹੈ ਔਰ ਨਾ ਹੀ ਤੁਹਾਨੂੰ ਜੋ ਹੈ ਸੂਟ ਦਾ ਰੇਟ ਹੈ ਉਸ ਬਾਰੇ ਪਤਾ ਚੱਲਦਾ ਹੈ। ਇਸ ਲਈ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰਾ ਦੇਖੋ। ਅੱਜ ਦੇ ਸੂਟ ਵੀ ਰਹਿਣਗੇ ਨਵੇਂ ਡਿਜ਼ਾਈਨ ਦੇ ਵਿੱਚ। ਆਜੋ ਦੇਖਦੇ ਹਾਂ ਪਹਿਲਾ ਸੂਟ। ਇਹ ਦੇਖੋ, ਸੂਟ ਦਾ ਪ੍ਰਿੰਟ ਕਿੰਨਾ ਪਿਆਰਾ ਹੈ। ਇਹ ਦੇਖੋ, ਪੂਰਾ ਟ੍ਰਾਇੰਗਲ ਵਾਲਾ ਡਿਜ਼ਾਈਨ ਹੈ। ਇਹ ਦੇਖੋ, ਕੱਪੜਾ ਵੀ ਪਿਓਰ ਕਾਟਨ ਦੇ ਵਿੱਚ ਹੈ। ਇਹ ਰਹੇਗਾ ਘੇਰੇ ਦੇ ਉੱਪਰ ਪੱਟੀ ਜੋ ਡਾਟਸ ਵਾਲੀ ਹੈ। ਇਹ ਰਹੇਗੀ ਬੈਕ, ਸੇਮ ਸੇਮ ਡਿਜ਼ਾਈਨ ਰਹੇਗਾ ਫਰੰਟ ਔਰ ਬੈਕ ਤੇ। ਇਹ ਦੇਖੋ, ਗਲੇ ਦੇ ਡਿਜ਼ਾਈਨ ਕਿੰਨਾ ਪਿਆਰਾ ਬਣਿਆ ਹੋਇਆ ਹੈ। ਇਹ ਰਹੇਗੀ ਜੀ ਨਾਲ ਇਹਦੇ ਬਾਟਮ ਡਾਟਸ ਵਾਲੀ। ਸਲਵਾਰ ਜੋ ਔਰ ਜੋ ਹੈ ਸ਼ਰਟ, ਇਹਦਾ ਕੁੱਲ ਮਿਲਾ ਕੇ ਟੋਟਲ ਜਿਹੜਾ ਕੱਪੜਾ ਹੈ 480 ਰਹੇਗਾ। ਇਹ ਦੇਖੋ, ਸ਼ਰਟ ਦਾ ਪ੍ਰਿੰਟ ਇਸ ਤਰ੍ਹਾਂ ਦਾ ਹੈਗਾ ਆ, ਸਲਵਾਰ ਦਾ ਦੇਖੋ ਡਾਟਸ ਵਾਲਾ ਹੈ। ਪਿਓਰ ਕਾਟਨ ਦੇ ਵਿੱਚ ਸੂਟ ਰਹੇਗਾ ਇਹ। ਟਾਈ ਐਂਡ ਡਾਈ ਦੇ ਵਿੱਚ ਜਿਹੜਾ ਹੈ ਦੁਪੱਟਾ ਰਹੇਗਾ। ਪੂਰਾ 36 ਗ੍ਰਾਮ ਦਾ ਦੁਪੱਟਾ ਹੈ ਇਹ। ਇਹ ਦੇਖੋ, ਦੋ ਕਲਰਾਂ ਦਾ ਕੰਟਰਾਸਟ ਕਿੰਨਾ ਪਿਆਰਾ ਲੱਗ ਰਿਹਾ ਹੈ, ਵਾਈਟ ਔਰ ਬਲੈਕ ਦਾ। ਇਸ ਤਰ੍ਹਾਂ ਰਹੇਗਾ ਪੂਰਾ ਸੂਟ। ਇਹ ਦੇਖੋ, ਗਲੇ ਦੇ ਉੱਪਰ ਵੀ ਡਿਜ਼ਾਈਨ ਬਣਿਆ ਹੋਇਆ ਹੈ। ਸਕਰੀਨ ਉੱਪਰ ਸਾਡਾ ਜਿਹੜਾ WhatsApp number ਹੈ ਉਹ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡਾ WhatsApp number ਤੇ ਮੈਸੇਜ ਵੀ ਕਰ ਸਕਦੇ ਹੋ। ਇਹ ਦੇਖੋ, ਇਸ ਤਰ੍ਹਾਂ ਦੀ ਰਹੇਗੀ ਪੂਰੀ ਲੈਂਥ ਵਿਡਥ ਦੇ ਵਿੱਚ ਜਿਹੜੀ ਹੈਗੀ ਹੈ ਇਹ ਚੁੰਨੀ। ਇਹ ਦੇਖੋ, ਦਿਖਾਉਂਦੇ ਆ ਤੁਹਾਨੂੰ ਅਸੀਂ। ਇਹ ਰਹੇਗਾ ਜੀ ਇਹਦੇ ਵਿੱਚ ਅਗਲਾ ਡਿਜ਼ਾਈਨ। ਇਹ ਵੀ ਸੂਟ ਦਾ ਜਿਹੜਾ ਡਿਜ਼ਾਈਨ ਜਿਹੜਾ ਹੈ ਬਹੁਤ ਹੀ ਪਿਆਰਾ ਹੈ। ਇਹ ਦੇਖੋ, ਦਿਖਾ ਰਹੇ ਹਾਂ ਤੁਹਾਨੂੰ ਅਸੀਂ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਕੰਟਰਾਸਟ ਦੇਖੋ ਕਿੰਨਾ ਪਿਆਰਾ ਹੈ, ਬਲੈਕ, ਵਾਈਟ ਔਰ ਬਰਾਊਨ। ਪ੍ਰਿੰਟ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਦੇਖੋ, ਉਹ ਰਹੇਗਾ ਜੀ ਉੱਪਰ ਗਲੇ ਦੇ ਉੱਪਰ ਜਿਹੜਾ ਡਿਜ਼ਾਈਨ ਹੈ ਟਾਈ ਪੱਟੀ ਵਾਲਾ। ਇਹ ਰਹੇਗਾ ਘੇਰੇ ਦਾ ਡਿਜ਼ਾਈਨ, ਇਹ ਰਹੇਗਾ ਸੂਟ ਦਾ ਡਿਜ਼ਾਈਨ। ਆਹ ਦੇਖੋ, ਉੱਪਰ ਸਰੋਸਕੀ ਵੀ ਕੀਤੀ ਹੋਈ ਹੈ। ਸੇਮ ਜੋ ਹੈ ਸਲਵਾਰ ਉਹਦੇ ਵਾਲਾ ਡਿਜ਼ਾਈਨ ਹੀ ਕੀਤਾ ਹੋਇਆ ਹੈ ਗਲੇ ਦੇ ਉੱਪਰ।
ਆਹ ਦੇਖੋ, ਇਸ ਤਰ੍ਹਾਂ ਦਾ ਰਹੇਗਾ। ਘੇਰੇ ਦੇ ਉੱਪਰ ਡਿਜ਼ਾਈਨ, ਪੱਟੀ ਲੱਗੀ ਹੋਈ ਹੈ ਸਲਵਾਰ ਦੇ ਨਾਲ ਦੀ। ਇਹ ਪਿਓਰ ਕਾਟਨ ਦੇ ਵਿੱਚ ਫੈਬਰਿਕ ਰਹੇਗਾ। ਤੁਹਾਨੂੰ ਦੱਸਿਆ ਹੈਗਾ ਵੀ ਇਹ ਸਲਵਾਰ ਦੀ ਔਰ ਜੋ ਜੈਂਪਰ ਹੈ, ਇਹ ਕੁੱਲ ਮਿਲਾ ਕੇ ਜਿਹੜਾ ਕੱਪੜਾ ਹੈ 480 ਹੈ। ਸਾਡੀ ਸ਼ਾਪ ਦਾ ਜਿਹੜਾ ਐਡਰੈਸ ਹੈ, ਉਹ ਵੀ ਵਿੱਚ ਮੈਂਸ਼ਨ ਹੋ ਰਿਹਾ ਹੈ ਸਕਰੀਨ ਤੇ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਡੋਟਸ ਵਾਲੀ ਜਿਹੜੀ ਹੈਗੀ ਸਲਵਾਰ ਰਹੇਗੀ ਔਰ ਪਿਓਰ ਜਿਹੜਾ ਹੈਗਾ ਸਰਦਾਰੀ ਲੁੱਕ ਵਾਲਾ ਦੁਪੱਟਾ ਰਹੇਗਾ ਟਾਈ ਐਂਡ ਡਾਈ ਕਲਰ ਦੇ ਵਿੱਚ। ਇਹ ਦੇਖੋ, ਬਲੈਕ ਵਾਈਟ ਦਾ ਕੰਬੀਨੇਸ਼ਨ, ਇਸ ਤਰ੍ਹਾਂ ਦੀ ਰਹੇਗੀ ਪੂਰੀ ਸੂਟ ਦੀ ਪ੍ਰੋਪਰ ਲੁੱਕ। ਇਹ ਦੇਖੋ, ਗਲੇ ਦੇ ਉੱਪਰ ਵੀ ਡਿਜ਼ਾਈਨ ਹੈ, ਘੇਰੇ ਤੇ ਵੀ ਹੈ। ਇਹ ਜੀ ਜਿਹੜਾ ਸੂਟ ਹੈ, ਇਹ ਤੁਹਾਨੂੰ ਸਾਡੀ ਸ਼ਾਪ ਤੋਂ 500 ਰੁਪਏ ਦਾ ਮਿਲੇਗਾ। ਕਲਰ ਔਰ ਫੈਬਰਿਕ ਦੀ ਜੀ ਪੂਰੀ ਫੁੱਲ ਗਾਰੰਟੀ ਰਹੇਗੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।